ਤਨ ਤੋਂ ਤੇਰਾ ਖ਼ਾਕ ਮਿਲੇਗਾ ਚੌਰਾਸੀ ਜਾ ਪੜਨਾ। ਕਹਿੰਦੇ ਐ ਮਨ, ਤੈਨੂੰ ਕਿਹੜੀ ਚੀਜ਼ ਦਾ ਹੰਕਾਰ? ਕਹਿੰਦੇ ਇਹ ਆਪਣੇ ਮਨ ਦੇ ਹੰਕਾਰ ਨੂੰ ਛੱਡੇਗਾ ਤੇ ਤਾਂ ਹੀ ਤੇਰੇ ਅੰਦਰ ਉਹ ਸਤਿਗੁਰ ਦੀ ਭਗਤੀ ਜਿਹੜੀ ਹੈ ਉਹ ਜਾਗੇ। ਔਰ ਕਹਿੰਦੇ ਹਨ ਹਰ ਇਨਸਾਨ ਉਸ ਮਾਂ ਦੇ ਗਰਭ ਦੇ ਵਿੱਚੋਂ ਆਈ ਇੱਕ ਮਿੱਟੀ, ਮਿੱਟੀ ਨੇ ਆਕਾਰ ਬਣਾਇਆ, ਉਸ ਮਾਲਕ ਨੇ ਵਿੱਚ ਆਤਮਾ ਰੱਖ ਦਿੱਤੀ। ਆਤਮਾ ਜਦੋਂ ਬਾਹਰ ਆਈ, ਮਨ ਦਾ ਪਹਿਰਾ ਜਿਹੜਾ ਹੈ ਉਸ ਆਤਮਾ ਨੂੰ ਲੱਗ ਗਿਆ। ਤੇ ਕਹਿੰਦੇ ਮਨ ਤੇ ਆਤਮਾ ਦਾ ਸਾਰੀ ਉਮਰ ਜਿਹੜਾ ਹੈ ਉਹ ਗੰਦੇ ਕੰਮਾਂ ਨੂੰ ਇਨਸਿਸਟ ਕਰਦਾ ਰਿਹਾ, ਆਤਮਾ ਕਰਦੀ ਗਈ, ਬੋਝ ਦੇ ਥੱਲੇ ਆਉਂਦੀ ਗਈ ਤੇ ਕਹਿੰਦੇ ਉਹਦੇ ਵਿੱਚ ਹੀ ਉਹ ਦੱਬੀ ਗਈ। ਤੇ ਗੁਰੂ ਸਾਹਿਬ ਕਹਿੰਦੇ ਫਿਰ ਭਾਈ ਤੈਨੂੰ ਹੰਕਾਰ ਕਿਹੜੀ ਚੀਜ਼ ਦਾ ਹੈ? ਕਬੀਰ ਸਾਹਿਬ ਫਰਮਾਉਂਦੇ ਹਨ, ਕਹਿੰਦੇ ਲੱਕੜੀ ਕਹੇ ਲੋਹਾਰ ਕੋ ਕਿਆ ਜਾਰੇ ਤੂੰ ਮੋਹ, ਇੱਕ ਦਿਨ ਐਸਾ ਹੋਏਗਾ ਮੈਂ ਯਾਰੂੰਗੀ ਤੋ। ਤੇ ਲੱਕੜੀ ਉਸ ਲੁਹਾਰ ਨੂੰ ਤਾਨਾ ਦਿੰਦੀ ਹੈ ਕਿ ਭਾਈ ਤੂੰ ਜਿਸ ਤਰ੍ਹਾਂ ਮੇਰੇ ਕੋਲੇ ਬਣਾ ਬਣਾ ਕੇ ਖੁਸ਼ ਹੁੰਨਾ ਹੈ, ਯਾਦ ਰੱਖ ਕਿਤੇ ਕਿਸੇ ਦਿਨ ਇਸੇ ਹੀ ਕੋਲਿਆਂ ਦੇ ਵਿੱਚ ਜਿਹੜਾ ਹੈ ਉਹ ਤੈਨੂੰ ਮੈਂ ਰੋਲ ਕੇ ਜਿਹੜਾ ਹੈ ਉਹ ਰੱਖ ਦੇਵਾਂ।